ਹੀਰੇ ਵੈਲਫ਼ੇਅਰ ਕਲੱਬ ਕੋਟਕਪੂਰਾ, ਸਰਪ੍ਰਸਤ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਦੇ ਸਰਪ੍ਰਸਤੀ ਹੇਠ ਅੱਜ ਕੋਟਕਪੂਰਾ ਵਿਖੇ ਆਏ ਨਵੇਂ ਡੀਐਸਪੀ ਸਾਹਿਬ ਸ਼੍ਰੀ ਸੰਜੀਵ ਕੁਮਾਰ ਜੀ ਨੂੰ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸ਼੍ਰੀ ਬਿ- ਬਿੱਟਾ ਨਰੂਲਾ ਜੀ ਮੀਡੀਆ ਇੰਚਾਰਜ, ਸੰਜੀਵ ਕੁਮਾਰ ਜੀ ਪ੍ਰਧਾਨ, ਰਜਿੰਦਰ ਸਿੰਘ ਸਰਾਂ ਰਿਟਾਇਰਡ ਤਹਿਸੀਲਦਾਰ, ਸਰਦਾਰ ਨਛੱਤਰ ਸਿੰਘ ਜੀ, ਲਛਮਣ ਖਹਿਰਾ ਜੀ retired bank manager, Kamla Rajput retired S D O, Gopal Vohra ji retired manager cooperative, Kaushal Prakash retired ਅਧਿਆਪਕ। ਇਹਨਾਂ ਸਾਰਿਆਂ ਨੇ ਡੀਐਸਪੀ ਸੰਜੀਵ ਕੁਮਾਰ ਜੀ ਨੂੰ ਕੋਟਕਪੂਰਾ ਵਿਖੇ ਸੇਵਾਵਾਂ ਦੇਣ ਤੇ ਜੀ ਆਇਆਂ ਕਿਹਾ। ਸੋ ਆਓ ਕਰਦੇ ਹਾਂ ਗੱਲਬਾਤ ਪ੍ਰਬੰਧਕਾਂ ਨਾਲ।
ਹਾਂ, ਬੋਲੀ ਡਿਪਟੀ ਸਾਹਿਬ ਦਾ ਫਲਾਣਾ।
ਹਾਂਜੀ, ਮੈਂ ਸਰ ਮਤਲਬ ਬੇਟਾ ਨਰੂਲਾ, ਐਜ਼ ਏ ਪ੍ਰਚਾਰ ਸਕੱਤਰ ਆਮ ਪਾਰਟੀ, ਸਪੋਕਸਮੈਨ ਹੀਰੇ ਵੈਲਫੇਅਰ। ਜਨਾਬ ਡਿਪਟੀ ਸਾਹਿਬ ਸਾਡੇ ਮਤਲਬ ਜਿਵੇਂ ਇੱਥੇ ਕੋਟਕਪੂਰੇ ਆਏ ਆ, ਇਹਨਾਂ ਦਾ ਅਸੀਂ ਮਤਲਬ ਬੜਾ ਅਭਿਨੰਦਨ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ। ਅਸੀਂ ਇਹਨਾਂ ਨੂੰ ਅੱਜ ਦੇ ਨਹੀਂ ਜਾਣਦੇ, ਮੈਂ ਤਾਂ ਮਤਲਬ ਬਹੁਤ ਪੁਰਾਣਾ, ਜਿਵੇਂ ਕਦੇ ਦਸ ਪੰਦਰਾਂ ਸਾਲ ਤੋਂ ਮੈਂ ਇਹਨਾਂ ਦਾ ਵਾਕਫ ਕਰ ਰਿਹਾ ਜੀ। ਇਹਨਾਂ ਦੀ ਸਰਵਿਸ ਮਤਲਬ ਪਹਿਲਾਂ ਥਾਣਾ ਸਿਟੀ ਇੱਥੇ ਮਤਲਬ ਐਸਐਚਓ ਬਤੌਰ ਰਹੀ ਹੈ। ਇਹਨਾਂ ਨੇ ਮਤਲਬ ਜਿਵੇਂ ਕਹਿੰਦੇ ਸੀ ਸਟਾਫ ਵਗੈਰਾ ਮਤਲਬ ਕੰਮ ਕੀਤਾ ਹੈਗਾ। ਹੁਣ ਡਿਪਟੀ ਦੀ ਪੋਸਟ ਤੇ ਆਏ ਨੇ। ਜਿਵੇਂ ਇਹਨਾਂ ਦਾ ਮਤਲਬ ਸੁਣੀਦਾ, ਉਹ ਵੀ ਮਤਲਬ ਇਹ ਜਿਹੜੇ ਇੱਕ ਸੱਚਾਈ ਦੇ ਮਤਲਬ ਜਿਵੇਂ ਕਹਿੰਦੇ ਨਮੂਨੇ ਨੇ, ਇਮਾਨਦਾਰੀ ਦੇ ਨਮੂਨੇ ਨੇ। ਇਹ ਸੱਚਾਈ ਤੇ ਇਮਾਨਦਾਰੀ ਨੂੰ ਲੈ ਕੇ ਮਤਲਬ ਕੰਮ ਕਰਦੇ ਨੇ। ਜਿੱਦਾਂ ਮਤਲਬ ਇਹ ਕੰਮ ਕਰਦੇ ਆ, ਇਹਨਾਂ ਦੇ ਕੰਮ ਦੀ ਮਤਲਬ ਪ੍ਰਸ਼ੰਸਾ ਹੋ ਰਹੀ ਹੈ। ਬਾਕੀ ਅਸੀਂ ਆਪਦੇ ਕਲੱਬ ਵੱਲੋਂ ਇਹਨਾਂ ਨੂੰ ਮਤਲਬ ਵਾਅਦਾ ਕਰਦੇ ਹੈਗੇ ਆ, ਜਿੱਦਾਂ ਮਤਲਬ ਇਹਨਾਂ ਨੇ ਸਾਨੂੰ ਕੋਆਪਰੇਸ਼ਨ ਦਿੱਤੀ ਹੈ, ਅਸੀਂ ਇਹਨਾਂ ਨੂੰ ਮਤਲਬ ਕੋਆਪਰੇਸ਼ਨ ਦੇਣੀ ਹੈ। ਅਸੀਂ ਸ਼ਹਿਰ ਦੇ ਕੰਮ ਵਾਸਤੇ, ਸਮਾਜ ਦੇ ਕੰਮ ਵਾਸਤੇ ਮਤਲਬ ਇਹਨਾਂ ਨਾਲ ਹਰ ਵੇਲੇ ਮਤਲਬ ਜਿਵੇਂ ਕਹਿੰਦੇ ਆ ਹੱਥ ਦੇ ਹੱਥ ਜੋੜ ਕੇ, ਮੋਢੇ ਤੇ ਮੋਢਾ ਜੋੜ ਕੇ ਇਹਨਾਂ ਨਾਲ ਕੰਮ ਕਰਾਂਗੇ। ਇੰਨੀ ਗੱਲ ਕਰਦਾ ਹੋਇਆ ਬੇਟਾ ਨਰੂਲਾ, ਪ੍ਰਚਾਰ ਸਕੱਤਰ ਆਮ ਪਾਰਟੀ। ਧੰਨਵਾਦ ਜੀ, thank you, ਧੰਨਵਾਦ। ਬੈਠੋ।